ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। YouTube family ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਹੈ ਜੀ। ਨਵੇਂ ਜੁੜੇ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਨਗਰ ਨਿਵਾਸੀਆਂ ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਤੇ ਨੌਜਵਾਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਨਗਰ ਤੇ। ਤੇ ਦੇਖੋ ਜੀ, ਕਰਮਜੀਤ ਮਾਂਜੀ ਜਾਂਦੀ ਹੈ ਭਾਂਡੇ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਵਧੀਆ ਜੀ ਠੀਕ ਠਾਕ।
ਤੇ ਇੱਕ ਗੈਸ ਤੇਜ਼ਾਬ ਤੋਂ ਕਰਮਜੀਤ ਨੇ ਦਵਾਈ ਲਈ ਆ। ਸਾਡੇ ਇੱਥੇ ਨਾ ਆਏ ਸੀਗੇ ਤੇ ਉਹਨਾਂ ਨੇ ਦਿੱਤੀ ਆ ਦਵਾਈ, ਤੇ ਅੱਗੇ ਨਾਲੋਂ ਕਾਫੀ ਫਰਕ ਆ। ਦੇਖੋ ਜੀ, ਆਪਾਂ ਚੀਜ਼ ਨਾ ਲੈ ਲੈਂਦੇ ਹਾਂ, ਜਿਵੇਂ ਮੰਨ ਲਾ ਵੀ ਕੋਈ ਮਾੜਾ ਮੋਟਾ ਨੁਕਸਾਨ ਆ, ਉਹ ਫਿਰ ਜੇ ਆਪਾਂ ਉਹ ਡਾਕਟਰ ਤੇ ਬੱਝੇ ਰਹੀਏ, ਉਹਨੇ ਵੀ ਬਸ ਵੇਖਣਾ ਵੀ ਚੱਲ, ਯਾਨੀ ਕਿ ਆਪਣੇ ਤੇ ਸਾਰੇ ਟ੍ਰੇਨਿੰਗ ਕਰਾਉਂਦੇ ਨੇ। ਉਹ ਸੌ ਚੌ ਵਿਰਲਾ ਡਾਕਟਰ ਵਿਚਾਰੇ ਨੂੰ ਲਾ ਕੇ ਸੈੱਟ ਕਰ ਦਿੰਦਾ। ਤੇ ਬਾਕੀ ਤਾਂ ਬਸ ਤੁਹਾਨੂੰ ਪਤਾ ਹੀ ਆ, ਆਹ ਟੈਸਟ ਕਰਾ ਲਓ, ਆਹ ਟੈਸਟ ਕਰਾ ਲਓ, ਟੈਸਟਾਂ ਦੇ ਵਿੱਚ ਹੀ ਬੰਦੇ ਨੂੰ ਸੱਤੀ ਕਰ ਦਿੰਦੇ। ਅੱਜ ਬਸ ਸਬਜ਼ੀ ਚਾੜਤੀ,
ਹਮ, ਹਾਂ, ਪਕੌੜੇ, ਆਲੂ ਪਕੌੜੇ।
ਆਲੂ ਪਕੌੜੇ ਆ। ਅੱਜ ਆਲੂ ਪਕੌੜੇ ਆ ਜੀ। ਆਓ ਜੀ ਖਾਓ। ਨੇੜੇ ਹੀ ਆ ਕੰਮ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਖੁਸ਼ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਹੁਣ ਕੱਲ੍ਹ ਦਾ ਮੌਸਮ ਸਾਫ਼ ਆ ਲੱਗਦਾ, ਅੱਜ ਵੀ ਸਾਫ਼ ਆ ਤੇ ਚਲੋ ਇਹ ਵਧੀਆ। ਮਾੜਾ ਜਿਹਾ ਪਿਆ ਜੇ, ਬਾਹਲਾ ਨੁਕਸਾਨ ਵਾਲਾ ਨਹੀਂ, ਬਹੁਤ ਹੀ ਨੁਕਸਾਨ ਹੋ ਗਿਆ ਨਾ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ। ਦੋਹਾਂ ਛੇ ਮਹੀਨਿਆਂ ਦੀ ਕਮਾਈ ਹੈ ਜੀ ਕਿਸਾਨ ਦੀ, ਤੇ ਜੇ ਨੁਕਸਾਨ ਹੋ ਜਾਏ ਤਾਂ ਬਹੁਤ ਔਖਾ ਹੋ ਜਾਂਦਾ। ਪਰਮਾਤਮਾ ਦੇ ਮੋਹ 'ਚ ਨਾ ਲਿਆਵੇ, ਮਿਹਰ ਕਰ, ਮਿਹਰ ਭਰਿਆ ਹੱਥ ਰੱਖੇ। ਤੇ ਕੱਲ੍ਹ ਨੰਨੂ ਜਾ ਕੇ ਆਈ ਆ ਤੀਆਂ ਤੇ, ਤੇ ਇਹਦਾ ਗਈ ਦਾ ਸਮਾਨ ਗੁੰਮ ਹੋ ਗਿਆ ਤੇ ਵਿਚਾਰੀ ਦਾ ਪਹਿਲੀ ਵਾਰ
ਦੇਖੋ ਸਾਰੇ ਭੈਣ ਭਰਾਵਾਂ ਨੂੰ, ਇਹ ਬਹੁਤ ਮਾੜੀ ਗੱਲ ਆ ਜਿਹੜੇ ਬੱਚਿਆਂ ਨੂੰ ਵੀ ਚੋਰੀ ਕਰਨੀ। ਚੰਗੇ ਸੰਸਕਾਰ ਦਿਓ ਆਪਣੇ ਬੱਚਿਆਂ ਨੂੰ ਵੀ ਕਿਸੇ ਦੀ ਚੋਰੀ ਨਹੀਂ ਕਰਨੀ। ਸਮਾਨ ਵਿਚਾਰੇ ਦਾ ਸਾਰਾ ਹੀ ਨਿਕਲ ਗਿਆ।
ਪਹਿਲੀ ਵਾਰੀ ਗਈ ਸੀ ਤੀਆਂ ਤੇ, ਜਿਹੜਾ ਸਮਾਨ ਲੈ ਕੇ ਗਈ ਸੀ ਉਹ ਸਾਰਾ ਹੀ ਕੱਢ ਲਿਆ ਉਹਨਾਂ ਨੇ।
ਬਹੁਤ ਦੁੱਖ ਲੱਗਦਾ ਜਦੋਂ ਮਹਿੰਗਾ ਸਮਾਨ ਸੀਗਾ, ਬਾਹਰੋਂ ਅਸੀਂ ਤਾਂ ਮੰਗ ਕੇ ਕੁੜੀ ਤੋਂ ਮੰਗਿਆ ਸੀਗਾ, ਗੁਆਂਢ ਚੋਂ ਕੁੜੀ ਤੋਂ ਮੰਗ ਕੇ ਮੈਂ ਨਾਲ ਭੇਜਿਆ ਸਮਾਨ, ਤੇ ਆਪਦੇ ਕੋਲੇ ਨਹੀਂ ਹੁੰਦਾ, ਮੈਂ ਨਹੀਂ ਇੰਨਾ ਵਰਤਦੀ ਮੇਕਅਪ ਦਾ ਸਮਾਨ, ਮੈਂ ਘੱਟ ਹੀ ਲੈਂਦੀ ਆ। ਤੇ ਇਹਨੂੰ ਜਿਹੜੀ ਜ਼ਰੂਰਤ ਸੀਗੀ, ਚਲੋ ਮੈਂ ਗੁਆਂਢ ਚੋਂ ਮੰਗ ਕੇ ਇਹਨੂੰ ਚੀਜ਼ ਦਿੱਤੀ, ਮੇਕਅਪ ਦਾ ਸਮਾਨ ਭੇਜਿਆ। ਤੇ ਚੋਰੀ ਕਰਨ ਵਾਲੇ ਦੀ ਮਾੜੀ ਗੱਲ ਆ, ਗਾਂਹ ਮਾਪਿਆਂ ਦੀ ਵੀ ਮਾੜੀ ਗੱਲ ਆ ਵੀ ਜਦੋਂ ਬੱਚਾ ਲਿਆਉਂਦਾ ਚੋਰੀ ਕਰਕੇ ਇੱਦਾਂ ਦਾ ਸਮਾਨ ਘੂਰਨਾ ਚਾਹੀਦਾ ਵੀ ਬੱਚੇ ਕਿੱਥੋਂ ਲੈ ਕੇ ਆਇਆ। ਪਰ ਅਸੀਂ ਜਦੋਂ ਵੀ ਇੱਕ ਵਾਰ ਕਿਤਾਬ ਲੈ ਕੇ ਆਈ ਸੀ ਮੇਰੀ ਗੁੜੀਆ, ਮੈਂ ਇਹਨੂੰ ਪੁੱਛਿਆ ਵੀ ਕਿਵੇਂ ਆ ਗਈ, ਕਹਿੰਦੀ ਮੇਰੀ ਕਿਤਾਬ ਵਟ ਗਈ। ਤੇ ਨਾਲ ਇਹਨੂੰ ਕੁੱਟਿਆ ਵੀ, ਡਾਂਟਿਆ ਵੀ। ਡਾਂਟਣਾ ਚਾਹੀਦਾ ਬੱਚੇ ਨੂੰ ਵੀ ਇੱਦਾਂ ਦੀ ਚੋਰੀ ਨਾ ਕਰੋ। ਵਾਪਸ ਕਰਕੇ ਆਈ ਦੂਸਰੇ ਦਿਨ। ਤੇ ਪਰ ਗਲਤ ਗੱਲ ਆ, ਜਿਹੜੇ ਸੰਸਕਾਰ ਇੱਦਾਂ ਦੇ ਚੰਗੇ ਸੰਸਕਾਰ ਦੇਣੇ ਚਾਹੀਦੇ ਆ ਮਾਂ ਬਾਪ ਨੂੰ ਵਧੀਆ ਵਧੀਆ, ਵੀ ਬੱਚਾ ਕਿਸੇ ਹੁਣ ਤੋਂ ਚੋਰੀ ਕਰਨ ਲੱਗ ਗਏ ਛੋਟੇ ਹੁੰਦੇ ਬੱਚੇ, ਗਾਂਹ ਅੱਗੇ ਜਾ ਕੇ ਕੀ ਹਾਲ ਹੋਊਗਾ। ਬਹੁਤ ਮਾੜੀ ਗੱਲ ਆ ਇਹ।
ਵੈਸੇ ਇਹ ਚੀਜ਼ਾਂ ਕੋਈ
ਕਈ ਵਾਰ ਅਸੀਂ ਬੱਚਿਆਂ ਦੇ ਹੱਥ ਫੀਸ ਵੀ ਭੇਜ ਦਿੰਨੇ ਆ, ਇੱਦਾਂ ਦੀ ਤਾਂ ਫਿਰ ਗਲਤ ਗੱਲ ਆ ਜੀ, ਐਂ ਚੋਰੀਆਂ ਹੋਣ ਲੱਗ ਗਈਆਂ।
ਨਹੀਂ, ਕੱਲ੍ਹ ਨੂੰ ਨਾ ਅਸੀਂ ਉੱਥੇ ਗੱਲਬਾਤ ਕਰਾਂਗੇ, ਕੋਈ ਇਸ ਦੀ ਕੋਈ ਖਾਸ ਐਡੀ ਗੱਲ ਵੀ ਨਹੀਂ ਗੀ, ਪਰ ਫਿਰ ਵੀ ਬੱਚਾ ਜੇ ਹੁਣ ਤੋਂ ਇੱਕ ਪ੍ਰੋਗਰਾਮ ਇਹ ਵਿੱਢ ਲਿਆ ਤੇ ਫਿਰ ਤਾਂ ਕੰਮ ਬਹੁਤ ਗਲਤ ਹੋ ਜਾਊਗਾ। ਤਾਂ ਕਰਕੇ ਆਪਾਂ ਬੱਚੇ ਨੂੰ ਪੁੱਛਾਂਗੇ ਪਿਆਰ ਨਾਲ, ਬਈ ਜੇ ਤੁਸੀਂ ਇੱਕ ਦੂਜੇ ਨੂੰ ਚੱਲ ਬੱਚੇ ਨਾਲ ਬੱਚਾ ਇੱਕ ਦੂਜਾ ਫੜਾ ਦਿੰਦਾ ਜਾਂ ਹੈ ਨਾ ਕਿਵੇਂ ਵੀ ਆ, ਤੇ ਚੱਲ ਉਹ ਤਾਂ ਕੱਲ੍ਹ ਨੂੰ ਪੁੱਛਿਆ ਜਾਊਗਾ। ਪਰ ਮਾੜੀ ਗੱਲ ਆ ਵੀ ਜੇ ਬੱਚੇ ਨੇ ਲੈ ਲਿਆ, ਚੱਲ ਬੱਚਾ ਛੁੱਟੀ ਮਿਲਣ ਉਪਰੰਤ ਉਹਨੂੰ ਅਗਲੇ ਨੂੰ ਪਹੁੰਚਾ ਦਿਓ ਸਮਾਨ ਵੀ ਆ ਲਓ ਵੀ ਤੇਰਾ ਸਮਾਨ ਮੇਰੇ ਕੋਲ ਹੀ ਸੀ। ਚਲੋ ਬੱਚੀਆਂ ਨਹੀਂ ਪਤਾ ਲੱਗਾ, ਚਲ ਕੋਈ ਨਹੀਂ, ਕੱਲ੍ਹ ਨੂੰ ਪੁੱਛ ਲਾਂਗੇ ਆਪਾਂ, ਤੇ ਘਬਰਾਉਣ ਵਾਲੀ ਤਾਂ ਕੋਈ ਖਾਸ ਗੱਲ ਨਹੀਂ ਗੀ ਇਹ। ਪਰ ਹਾਂ ਵੀ ਜਿਹੜਾ ਇਹ ਕੰਮ ਆ ਵੀ ਆਪਾਂ ਜੇ ਕਿਸੇ ਭੈਣ ਭਰਾ ਨੂੰ ਆਪਾਂ ਜ਼ਿੰਮੇਵਾਰੀ ਦੇ ਦਿੱਤੀ ਕਿਸੇ ਸਮਾਨ ਦੀ, ਲੈ ਵੀ ਮੈਂ ਤਾਂ ਇੱਥੋਂ ਲਈ ਜਾਊਂਗਾ ਤੂੰ ਮੈਨੂੰ ਦੇਈ ਚੱਲੀ, ਉਹ ਗੱਲ ਵੱਖਰੀ ਹੈ। ਠੀਕ ਹੈ ਜੀ। ਫਿਰ ਚਲੋ ਸਮਾਨ ਉੱਥੇ ਵੱਧ ਤੋਂ ਵੱਧ ਜਿੱਥੇ ਨੱਚਦੇ ਕੁੱਦਦੇ ਉੱਥੇ ਜਾ ਕੇ ਡਿੱਗਿਆ ਹੋਊ ਜਾਂ ਫੜਾਇਆ ਹੋਊ, ਇਹ ਤਾਂ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਠੀਕ ਹੈ ਜੀ। ਕਈ ਵਾਰੀ ਬੱਚਾ ਡਰਦਾ ਨਹੀਂ ਦੱਸਦਾ, ਤੇ ਸਾਡਾ ਇਹੀ ਕਿਹਾ ਗਿਆ ਪੈਸੇ ਨੂੰ ਕੋਈ ਦਿੱਕਤ ਨਹੀਂ ਤੁਹਾਨੂੰ, ਖਾਣ ਪੀਣ ਦੀ ਕੋਈ ਦਿੱਕਤ ਨਹੀਂ, ਸਕੂਲ 'ਚੋਂ ਲਾਂਭਾ ਨਹੀਂ ਆਉਣਾ ਚਾਹੀਦਾ ਜਾਂ ਚੋਰੀ ਦਾ ਲਾਂਭਾ ਨਹੀਂ ਆਉਣਾ ਚਾਹੀਦਾ। ਠੀਕ ਹੈ ਨਾ। ਜਿਹੜੀ ਚੀਜ਼ ਮਰਜ਼ੀ ਕਹੋਗੇ ਉਹ ਅਸੀਂ ਬਣਾ ਕੇ ਦੇਵਾਂਗੇ, ਭਾਵੇਂ ਕਿਵੇਂ ਕਰਕੇ ਦੇਈਏ। ਸਭ ਤੋਂ ਮੇਨ ਚੀਜ਼ ਇਹ ਹੁੰਦੀ ਹੈ।
ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਆਪਾਂ ਜਾ ਵੜਾਂਗੇ, ਗੱਲਬਾਤ ਕਰਾਂਗੇ ਬਹਿ ਕੇ ਸਹਿਜ ਨਾਲ, ਕੋਈ ਐਡੀ ਖਾਸ ਘਬਰਾਉਣ ਵਾਲੀ ਗੱਲ ਨਹੀਂ। ਉਹ ਕਈ ਵਾਰੀ ਜੇ ਹੁਣ ਆਪਣੇ ਆਪ ਬੁੜੀਆਂ ਦਾ ਹਾਰ ਸ਼ਿੰਗਾਰ ਦਾ ਹੁੰਦਾ ਹੈ ਨਾ, ਗਾਂਹ ਜੇ ਕਿਸੇ ਚੀਜ਼ ਮੰਗੀ ਆ ਉਹਨੂੰ ਅਗਲੇ ਨੂੰ ਪਤਾ ਲੱਗ ਜਾਂਦਾ
ਸਭ ਚੀਜ਼ ਹੀ ਸਾਰੇ ਭੈ- ਭੈਣਾਂ ਨੂੰ ਪਤਾ ਹੀ ਆ ਵੀ ਇਹ ਮਹਿੰਗਾ ਆਉਂਦੀਆਂ ਚੀਜ਼ਾਂ, ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ, ਦੁੱਖ ਲੱਗਦਾ ਜਦੋਂ ਆਪਾਂ ਕਿਸੇ ਤੋਂ ਮੰਗ ਕੇ ਲਿੱਤੀ ਹੋਵੇ।
ਵੀ ਕਿੰਨਾ ਮਹਿੰਗੇ ਨੇ, ਕਿੰਨੀ ਕਿੰਨੀ ਮਹਿੰਗੀ ਚੀਜ਼ ਹੈ। ਪਰ ਉਹ ਸਾਡੀ ਵੀ ਥੋੜ੍ਹੀ ਜਿਹੀ ਐਂ ਅਸੀਂ ਤਾਂ ਰਹਿ ਗਏ।
ਸਾਨੂੰ ਤਾਂ ਹੁਣ ਪੈਸੇ ਭਰਨੇ ਪੈਣੇ ਆ, ਹੁਣ ਸਾਨੂੰ ਤਾਂ ਸਾਡਾ ਨੁਕਸਾਨ ਹੋ ਗਿਆ ਨਾ।
ਹਾਂ, ਜਿਹੜਾ ਨੁਕਸਾਨ ਹੋਇਆ ਉਹ ਤਾਂ ਫਿਰ ਅਗਲੇ ਦੇ ਦੇਣੇ ਪੈਣੇ ਆ।
ਹਾਂਜੀ।
ਤੇ ਬਾਕੀ ਇਉਂ ਆ ਵੀ ਆਪਾਂ ਇਹ ਨਹੀਂ ਆਂਦੇ ਵੀ ਬੱਚਾ ਬੱਚੇ ਕੋਈ ਗੱਲ ਨਹੀਂ ਐਡੀ ਗੱਲ, ਬੱਚਿਆਂ ਦੇ ਨਾਲ ਬੱਚਿਆਂ ਨੂੰ ਮਿੱਠਤ ਨਾਲ ਪੁੱਛ ਲਓ, ਪਿਆਰ ਨਾਲ ਪੁੱਛ ਲਓ, ਕੋਈ ਘਬਰਾਉਣ ਦੀ ਗੱਲ ਨਹੀਂ, ਆਪੇ ਬੱਚੇ ਦੱਸ ਦਿੰਦੇ ਆ ਵੀ ਹਾਂਜੀ ਅਸੀਂ ਇਹ ਸਮਾਨ ਲਿਆ ਸੀ ਤੇ ਮੁੜ ਕੇ ਬੱਸ ਚੜ੍ਹ ਗਏ, ਚੇਤਾ ਭੁੱਲ ਗਿਆ, ਕਿਵੇਂ ਕਈ ਵਾਰੀ ਹੋ ਜਾਂਦਾ ਨਾ, ਆਪਾਂ ਤੋਂ ਆਪ ਤੋਂ ਹੋ ਜਾਂਦਾ, ਕੋਈ ਐਡੀ ਖਾਸ ਗੱਲ ਨਹੀਂ ਗੀ ਘਬਰਾਉਣ ਵਾਲੀ। ਪਰ ਉਹ ਇੰਨਾ ਵੀ ਅਸੀਂ ਜੇ ਇਹਦਾ ਪਹਿਲਾ ਫੰਕਸ਼ਨ ਸੀਗਾ, ਅਸੀਂ ਇਹਦਾ ਸਮਾਨ ਤਾਂ ਹੀ ਪੈਕਿੰਗ ਕਰਤਾ ਵੀ ਕਾ ਉੱਥੇ ਬੈਠੀ ਕਿਸੇ ਬੱਚੇ ਵੱਲ ਇਹ ਨਾ ਵੇਖੇ ਵੀ ਕੋਈ ਬੱਚਾ ਆਹ ਚੀਜ਼ ਵਰਤ ਰਿਹਾ ਤੇ ਮੇਰੇ ਕੋਲੇ ਹੈ ਨਹੀਂ। ਅਸੀਂ ਇਸ ਕਰਕੇ ਇਹਨੂੰ ਬਚਾਇਆ ਸੀ ਸਮਾਨ ਵੀ ਤੂੰ ਨਾਲ ਕੋਲੇ ਰੱਖੀ। ਤੇ ਚਲੋ ਕੋਈ ਨਹੀਂ, ਨੁਕਸਾਨ ਜਿਹੜਾ ਹੋਇਆ ਫਿਰ ਉਹ ਤਾਂ ਹੁਣ ਭਰਨਾ ਹੀ ਪਊਗਾ, ਪਰ ਗਾਂਹ ਵਾਸਤੇ ਹੁਣ ਅਸੀਂ ਉਹ ਹਿਸਾਬ ਦਾ ਤਰੀਕਾ ਵਰਤਾਂਗੇ, ਕੋਈ ਸਮਾਨ ਹੈ ਇਕੱਲਾ ਵੀ ਤਿਆਰ ਕਰਕੇ ਭੇਜ ਦਿਓ ਬੱਚੇ ਨੂੰ, ਬਸ ਜਿੰਨਾ ਕੁ ਬੱਚੇ ਦੀ ਪਹੁੰਚ ਆ ਉਨਾ ਕੁ ਕਰ ਸਕੇ, ਹੈ ਨਾ। ਤੇ ਪਰ ਆਹ ਜਿਹੜਾ ਸਮਾਨ ਗਾਂਹ ਪਿਛਾਂਹ ਹੋਣਾ ਉਹ ਫਿਰ ਬਾਹਲਾ ਔਖਾ ਹੋ ਜਾਂਦਾ। ਕਿਉਂ ਕਿਸੇ ਭੈਣ ਭਰਾ ਨੂੰ ਵੀ ਐਵੇਂ ਕਿਸੇ ਦਾ ਇਲਜ਼ਾਮ ਲਾਈ ਜਾਣਾ। ਹੁਣ ਇਹ ਕੱਲ੍ਹ ਨੂੰ ਪਤਾ ਲੱਗੂਗਾ ਵੀ ਕੀ ਹੋਇਆ ਕੀ ਨਹੀਂ। ਚਲੋ ਹੋਰ ਭੈਣ ਭਰਾ ਠੀਕ ਠਾਕ ਨੇ, ਵਧੀਆ ਨੇ। ਵੀਡੀਓ ਜੀ ਤੁਸੀਂ ਪੂਰੀ ਵੇਖਿਆ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ। ਤੁਹਾਡੇ ਸਪੋਰਟ ਦੀ ਲੋੜ ਹੈ, ਤੁਹਾਡੇ ਬਦੌਲਤ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜੀ ਅਸੀਂ ਹੁਣ ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਗਿਆ, ਹੁਣ ਬਾਹਰ ਅੰਦਰੋਂ ਵੀ ਵੀਡੀਓ ਬਣਿਆ ਕਰੂਗੀ, ਠੀਕ ਹੈ ਜੀ। ਤੇ ਮੈਂ ਹੁਣ ਇਸੇ ਕੰਮ 'ਤੇ ਹੀ ਹਾਂ। ਮੈਂ ਮੀਂਹ ਬਾਹਲਾ ਕਰਕੇ ਤੇ ਫਿਰ ਆਇਆ ਔਖਾ ਸੀ ਵਿੱਚ, ਕਈ ਵਾਰੀ ਚੱਲ੍ਹ ਚੁੱਲ੍ਹ ਕੇ ਅਸੀਂ ਜਾਣਾ, ਕਈ ਵਾਰੀ ਉੱਧਰ ਨੂੰ ਜਾਣਾ, ਹੈ ਨਾ। ਤੇ ਇੱਕ ਜਦੋਂ ਤਿਆਰੀ ਬੰਨੀ ਦੀ ਸੀ ਵੀ ਚੱਲ ਹੁਣ ਮੌਸਮ ਨਾਲ ਵਧੀਆ ਠੰਡਾ ਮੌਸਮ ਚੱਲ ਗਏ, ਉਹ ਪਤਾ ਇੱਕਦਮ ਹੀ ਲਹਿ ਪੈਂਦਾ ਸੀ, ਤਾਂ ਕਰਕੇ ਡਰਦੇ ਅਸੀਂ ਗਏ ਨਹੀਂ, ਕਿਤੇ ਵੀ ਨਹੀਂ ਗਏ। ਸਕੀਰੀ 'ਚ ਜਾਣਾ ਸੀ ਅਸੀਂ, ਬੁੱਧਵਾਰ ਦਾ ਤੇ ਵੀਰਵਾਰ ਦਾ ਟਾਈਮ ਵੀ ਦਿੱਤਾ ਸੀ, ਉਹ ਫਿਰ ਮੀਂਹ ਦੇ ਚੱਕਰ 'ਚ ਹੀ ਅਸੀਂ ਆਏ ਰਹਿ ਗਏ। ਹੁਣ ਜਦੋਂ ਤਿਆਰ ਬਿਆਰੀ ਹੋ ਗਈ ਉਹ ਵੀ ਤੁਰਨ ਵੀ ਲੱਗੇ, ਉਦੋਂ ਮੀਂਹ ਬਾਹਲਾ ਆਇਆ ਗਿਆ, ਫਿਰ ਵਾਪਸ ਨਹੀਂ ਸੀ ਆਇਆ। ਹੁਣ ਮੌਸਮ ਕੱਲ੍ਹ ਦਾ ਸਾਫ਼ ਆ, ਜੇ ਕੋਈ ਇੱਕ ਦੋ ਦਿਨ ਕੱਲ੍ਹ ਨੂੰ ਸਾਫ਼ ਰਿਹਾ ਤੇ ਆਪਾਂ ਕੋਈ ਗੱਲ ਨਹੀਂ, ਆਪਾਂ ਬਲੌਗ ਬਾਹਰੋਂ ਵੀ ਆਪਾਂ ਬਣਾ ਕੇ ਭੇਜਿਆ ਕਰਾਂਗੇ। ਬਾਕੀ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਆ, ਚੰਗੇ ਚੰਗੇ ਕਮੈਂਟ ਕਰਦੇ ਆ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਜੀ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਜਾਂ ਤੁਹਾਡੀ ਵੀਡੀਓ ਬਣਨ 'ਚ ਜਾਂ ਤੁਹਾਡੇ ਵੀਡੀਓ ਵੀ ਜਾਂ ਕੈਮਰੇ 'ਚ ਜਾਂ ਕਿਵੇਂ ਵੀ ਹੈ ਨਾ। ਹੁਣ ਸਟੈਡੀ ਅਸੀਂ ਥੋੜ੍ਹੀ ਜਿਹੀ ਬਣਾ ਲਈ ਆ, ਹੁਣ ਸਟੈਡੀ ਤੋਂ ਕੰਮ ਲਿਆ ਜਾਂਦਾ, ਸਟੈਡੀ ਟੁੱਟ ਗਈ ਸੀ। ਅਤੇ ਇਸ ਤਰ੍ਹਾਂ ਕਰਕੇ ਵੀ ਤੁਸੀਂ ਜ਼ਰੂਰ ਦੱਸਿਆ ਕਰੋ ਕਿਹੋ ਜਿਹਾ ਪ੍ਰੋਸੈਸ ਚਲਾਈਏ, ਕਿੱਦਾਂ ਚਲਾਈਏ ਨਾ, ਕਈ ਵਾਰੀ ਨਹੀਂ ਵੀ ਪਤਾ ਲੱਗਦਾ। ਅਤੇ ਸੋ ਮੇਰੇ ਭੈਣ ਭਰਾ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਕਿਹੋ ਜਿਹੇ ਸੁਝਾਅ ਸਾਨੂੰ ਦੇਣੇ ਚਾਹੀਦੇ, ਕਿਹੜੇ ਫੱਟੇ ਲੈਣੇ ਚਾਹੀਦੇ ਹੈ ਨਾ। ਅਤੇ ਇਸ ਕਰਕੇ ਭੈਣ ਭਰਾ ਜ਼ਰੂਰ ਕਮੈਂਟ ਕਰੋ। ਅਤੇ
ਆਲੂ ਪਕੌੜਿਆਂ ਦੀ ਦਾਲ ਦੇਖੋ, ਨੂਣ ਮਿਰਚ ਕਿੱਦਾਂ ਦੀ ਬਣੀ।
ਆ ਗਈ ਜੀ ਆਲੂ ਪਕੌੜਿਆਂ ਦੀ ਦਾਲ, ਆਪਾਂ ਖਾ ਕੇ ਵੇਖਦੇ ਹਾਂ ਅਤੇ ਫਿਰ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਤੇ ਕਿੱਦਾਂ ਨਹੀਂ ਹੈ। ਵੈਸੇ ਸਬਜ਼ੀ ਤਾਂ ਬਹੁਤ ਟੇਸਟੀ ਹੈ, ਵੇਖਣ 'ਚ ਲੱਗਦੀ ਹੈ, ਸੁਣਨ 'ਚ ਵੀ ਲੱਗਦੀ ਹੈ, ਵਾਸਨਾ 'ਚ ਵੀ ਲੱਗਦੀ ਹੈ। ਬੱਚਿਓ ਕੀ ਕਰ ਰਹੇ ਆ ਬਈ? ਮੋਬਾਈਲ ਵੇਖ ਰਹੇ ਆ। ਹੂੰ ਥੋੜਾ ਜਿਹਾ ਕੱਚਾ, ਥੋੜਾ ਜਿਹਾ ਕੱਚਾ,
ਹੂੰ ਹਾਂਜੀ,
ਪਕੌੜੇ ਕੱਚੇ।
ਸੇਕ ਲਵਾ ਲੈਂਦੇ ਹਾਂ ਥੋੜਾ ਜਿਹਾ।
ਨੰਨੂ ਉਰੇ ਆ ਮਾੜਾ ਜਿਹਾ, ਭੱਜ ਗਿਆ ਈ ਨੰਨੂ।
ਪਾਣੀ ਪਾਣੀ
ਖੰਘ ਲੱਗ ਗਈ ਜਿਹੜਾ ਤੈਨੂੰ, ਤੂੰ ਠੰਡੀ ਬਰਫ਼ ਖਾਂਦਾ ਹੁੰਦਾ ਸੀ। ਉਹ ਉੱਥੇ ਰੱਖਿਆ, ਉੱਥੇ ਕੌਲੀ ਰੱਖਿਆ। ਉਹ ਪਾਣੀ ਦੇਖ ਰਿਹਾ ਮੈਨੂੰ, ਪਾਣੀ ਨੇ ਬੁਰਾ ਹਾਲ ਕਰਤਾ ਮੇਰਾ ਮਿਰਚ ਨੇ। ਓ ਬੱਲੇ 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 ਬੱਲੇ, ਬਹੁਤ ਵਧੀਆ ਸਬਜ਼ੀ ਹੋ ਗਈ, ਕਿਆ ਬਾਤ ਹੈ। ਮੈਂ ਤਾਂ ਤੈਨੂੰ ਆਏ ਆਦੇ ਸਬਜ਼ੀ ਸੁਬਜ਼ੀ ਵਾਲੇ ਤਾਂ ਕੱਢ ਦਿੰਦੀ ਕੜਾਲ, ਮਾਲ ਪੂੜੇ ਵੀ ਬਣਾ ਲੈਂਦੇ ਆ, ਖੀਰ ਬਣਾ ਲਿਆਂਗੇ ਹਨਾ।
ਹੁਣ ਹਜੇ ਮਾਲ ਪੂੜੇ ਰਹਿ ਗਏ ਆ ਆਪਣੇ। ਸਾਉਣ ਸਾਉਣ ਦੇ ਮਹੀਨੇ ਚ ਮਾਲ ਪੂੜੇ ਬਣਾਏ ਦੇ ਆ, ਆਪਾਂ ਬਣਾਏ ਨਹੀਂ।
ਤੇ ਆਪਾਂ ਖੀਰ ਬਣਾ ਕੇ ਲੈ ਕੱਲ ਨੂੰ ਬਣਾ, ਕੱਲ ਨੂੰ ਨਹੀਂ, ਅਗਲੇ ਐਤਵਾਰ ਸਹੀ।
ਚਾਸ਼ਨੀ ਕਿੱਦੇ ਆ?
ਉਹ ਤਾਂ ਲੰਘ ਗਈ, ਅਗਲੀ ਸਹੀ। ਨਹੀਂ ਚੱਲ ਆਪਾਂ ਐਤਵਾਰ ਰੱਖ ਲਾਂਗੇ,
ਆਪਾਂ ਹੁਣ ਵੈਸੇ ਹੀ ਬਣਾ ਲਾਂਗੇ।
ਐਤਵਾਰ ਤੂੰ ਰੱਖ, ਨਾਲ ਤਾਂ ਬੱਚੇ ਘਰੇ ਹੋਣਗੇ।
ਉਧਰ ਨੂੰ ਤਾਂ ਸਾਉਣ ਲੰਘ ਜਾਣਾ ਵਾ।
ਉਧਰ ਨੂੰ ਕਿੱਥੋਂ ਦੀ ਲੰਘ ਜੂ?
ਹੈਂ,
ਲੈ ਹਜੇ ਤਾਂ ਚਾਰ ਹੋਈ ਹੈ, ਸੋਲਾਂ ਦੀ ਸੰਗਰਾਂਦ ਆ।
ਉਹਦੇ ਤਾਂ ਪਏ ਬਹੁਤ ਜਾਣਾ ਹੈ।
ਅੱਛਾ।
ਤੇ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਪ੍ਰੋਗਰਾਮ ਹੀ ਬਣਾ ਲਓ ਤੇ ਮੌਜ ਨਾਲ ਖਾਵਾਂਗੇ।
ਵਧੀਆ ਲੱਗਦੇ ਖੀਰ ਨਾਲ, ਬਾਲੇ ਵਧੀਆ ਲੱਗਦੇ।
ਹਾਂ, ਪਕੌੜੇ ਪਕੌੜੇ ਵਧੀਆ ਕੱਢ ਲੈਂਦੀ ਹੈ। ਮੈਂ ਕਿਹਾ ਚੁੱਪ ਕਰਕੇ ਬੰਨ ਕੇ ਸਮਾਨ ਤੇ ਆਪਾਂ ਵਧੀਆ ਕਿਤੇ ਹੋਰ ਉੱਥੇ ਜਾ ਵੜਿਆ ਕਰਕੇ ਵਧੀਆ ਪੈਸਾ ਹੀ ਬਣਾਉਣਾ। ਐ ਮਿਹਣਾ ਕਾਹਦਾ ਹੈ? ਇਹ ਕੋਈ ਮਿਹਣਾ? ਆਪਦੀ ਕਮਾਈ ਕਰਨੀ ਹੈ, ਆਪਦੇ ਹੱਥੀਂ ਕੰਮ ਕਰਨਾ, ਠੀਕ ਹੈ ਕਿ ਨਾ? ਆਪਾਂ ਕਿਹੜਾ ਕੋਈ ਗਲਤ ਕੰਮ ਕਰਨਾ ਵੀ ਜਾਂ ਆਪਾਂ ਕਿਸੇ ਨੂੰ ਨਸ਼ੇ ਤੇ ਲਾਉਣਾ ਜਾਂ ਆਪਾਂ ਕਿਸੇ ਨੂੰ ਚੀਜ਼ ਦੇਣੀ ਹੈ ਨਾ। ਪਕੌੜੇ ਵਧੀਆ ਬਣਾ ਲੈਂਦੇ ਆ, ਬ੍ਰੈਡ ਵਧੀਆ ਬਣ ਜਾਂਦੇ ਆ।
ਵਧੀਆ ਮੇਲੇ ਮੂਲੇ ਤੇ ਦੁਕਾਨ ਤਾਂ।
ਮੇਲੇ ਮੂਲੇ ਤੇ ਦੁਕਾਨ ਲਾ ਲਈ, ਸਰਦਾਰ ਜੀ, ਹੱਥ ਨੂੰ ਹਜ਼ਾਰ ਖੰਡ ਵੱਟ ਕੇ ਲਏ ਆ। ਤੇ ਜਦੋਂ ਹੱਥ ਨੂੰ ਆਏ ਤੇ ਸ਼ਾਮ ਨੂੰ ਮੈਂ ਉਹੀ ਰੇਹੜੀ ਚੱਕ ਕੇ ਗਾਂਹ ਪਿੰਡ 'ਚ ਗੇੜਾ ਦੇ ਆਂਦਾ।
ਹਾਂ, ਜਿਹੜਾ ਵਧੀਆ ਸਮਾਨ ਵਾਲਾ ਹੁੰਦਾ।
ਜਿਹੜਾ ਵਧਿਆ ਸਮਾਨ ਉਹ ਸਾਰਾ ਲੱਗ ਜਾਂਦਾ। ਉਦੋਂ ਨੂੰ ਜਦੋਂ ਬੰਦਾ ਮੁੜਦਾ, ਉਦੋਂ ਨੂੰ ਦੋ ਦੋ ਢਾਈ ਵਜੇ ਸਕੂਲ ਸਕੂਲੋਂ ਛੁੱਟੀ ਹੁੰਦੀ ਬੱਚਿਆਂ ਨੂੰ। ਸਾਰੇ ਬੱਚੇ ਘਰੋਂ ਘਰ ਜਾ ਕੇ ਤਿੰਨ ਕੁ ਵਜੇ ਦੇ ਦੇਵੇ ਗੇੜਾ, ਚਾਰ ਕੁ ਵਜੇ ਕੋਈ ਨਾ ਕੋਈ ਫਰਜ਼ ਚੱਲ ਹੀ ਜਾਂਦਾ। ਬਾਕੀ ਪਿੰਡ ਦੇ ਤਾਂ ਪਿੰਡ ਦਾ ਕਰਦਾ ਹੀ ਹੁੰਦਾ। ਅਗਲਾ ਕਹਿੰਦਾ ਯਾਰ ਆਪਾਂ ਉਹ ਸਮਾਨ ਆਉਣਾ ਉਹਨਾਂ ਤੋਂ ਖਾਵਾਂਗੇ, ਵਧੀਆ ਲਾਂਭਾ ਦੇਣ ਵਾਲੇ ਵੀ ਬਣਾਂਗੇ, ਹਨਾ। ਤੇ ਆਪਾਂ ਚਲਾ ਲੈਣਾ ਕੰਮ, ਕੋਈ ਨਹੀਂ ਵੀਰੋ, ਬਸ ਥੋੜ੍ਹੀ ਜਿਹੀ ਮਿਹਰ ਚਾਹੀਦੀ ਤੁਹਾਡੀ।
ਸਕੂਲ ਦੇ ਮੂਹਰੇ ਤਾਂ ਜ਼ਰੂਰ ਲਾਓ ਤੁਸੀਂ।
ਹਾਂ, ਮੇਰਾ ਤਾਂ ਇਹ ਇਰਾਦਾ ਸੀ।
ਬ੍ਰੈਡ ਬਣਾ ਕੇ।
ਤੇ ਬਾਕੀ ਮੇਰਾ ਇਹ ਇਰਾਦਾ ਸੀ, ਮੈਂ ਕਿਹਾ ਵੀ ਕੋਈ ਪ੍ਰੋਗਰਾਮ ਮੇਰਾ ਵਿੱਢਣ ਦਾ ਸੀਗਾ ਤੇ ਮੈਂ ਕਿਹਾ ਵੀ ਕੋਈ ਉਹ 'ਚ ਸਾਧਨ ਬਣ ਜੇ, ਚੁੱਪ ਕਰਕੇ ਆਪਾਂ ਟਰੈਕਟਰ ਵੀ ਚਲਾ, ਸਕੂਟਰੀ ਵੀ ਚਲਾ ਲੈਂਦੇ ਹਾਂ, ਸਾਰਾ ਕੁਝ ਚਲਾ।
ਹਾਂ, ਸਕੂ- ਸਾਈਕਲ ਹੀ ਹੈਗੀ ਆ, ਜਿਵੇਂ ਇਹਦੀ ਡਿੱਗੀ ਵੱਡੀ ਆ ਪਿੱਛੇ, ਇਹਦੀ ਡਿੱਗੀ 'ਚ ਸਮਾਨ ਰੱਖ ਕੇ ਜਿਵੇਂ ਸਕੂਲ ਕੋਲੇ ਲਾ ਲਿਆ ਸਮਾਨ ਹਨਾ।
ਹਾਂ, ਲਓ ਆਪਾਂ ਭੈ- ਭੈਣ ਪਰਮਜੀਤ ਕੌਰ ਨੂੰ ਕਹਿ ਦਿੰਦੇ ਆ, ਉਹ ਪ- ਕਰਮਜੀਤ ਕਿ ਮੁੱਦਕੀ ਵਾਲੇ ਪਰਮਜੀਤ ਔਰ ਆਹੋ ਤੇ ਉਹਨੂੰ ਕਹਿ ਦਿੰਦੇ ਆ, ਸੁਬਾਹ ਮੈਂ ਇੱਥੋਂ ਉੱਠ ਗਿਆ ਹਨਾ, ਚਾਲੀ ਕਿਲੋਮੀਟਰ ਕਿਹਾ ਉਹਨਾਂ ਨੇ, ਤੇ ਉਹ ਵਾਟ ਕਿੰਨੀ ਕੁ ਬਣਦੀ ਹੈ, ਤੇ ਡੱਬੇ 'ਚ ਪਵਾ ਲਿਆ ਕਰੂੰ ਇਹਦੇ ਤੇ ਡਿੱਗੀ 'ਚ, ਤੇ ਪਿੰਡ 'ਚ ਦੇ ਦਿਆ ਕਰੂੰ ਗੇੜਾ ਚਾਰ ਦਾ ਅੱਧੋ ਅੱਧੀ।
ਪਰਮਜੀਤ। ਹੂੰ। ਹੂੰ। ਕੀ? ਹਾਂ।
ਵਧੀਆ ਆਪਣਾ ਟਰੈਕਟਰ ਬਹੁਤ ਵਧੀਆ ਚੱਲੂਗਾ। ਉਹਨੂੰ ਪੁੱਛ ਲਈ ਫੋਨ ਕਰਕੇ, ਘੱਟੋ ਘੱਟ ਪੰਦਰਾਂ ਵੀਹ ਕਿਲੋ ਉਹਦੇ 'ਚ ਪੈ ਜਾਂਦਾ ਟੈਂਕੀ ਜੀ 'ਚ।
ਅੱਛਾ।
ਹਾਂ, ਸਾਰੇ ਪਿੰਡਾਂ 'ਚ ਗੇੜਾ ਕੱਢ ਕੱਢ ਕੇ ਤੁਰਿਆ ਆਵੇ।
ਹੂੰ। ਦੋ ਚਾਰ ਡੱਬੇ ਵਿੱਚ ਚਨੇ ਚਿਣੇ ਆਣੇ ਵਧੀਆ।
ਹਾਂ, ਡੱਬੇ ਵੱਡੇ ਚ ਲਵੋ, ਦੋ ਦੋ ਵੱਡੇ ਡਿੱਗੇ ਰੱਖ ਲਏ ਤੇ ਬਾਤ ਬੱਲੇ ਬੱਲੇ ਚ ਵੀਹ ਵੀਹ ਕਿਲੋ ਦੇ, ਚਾਲੀ ਕਿਲੋ ਦਾ ਮੌਜ ਨਾਲ ਸਮਾਨ ਲੈ ਜਾਂਦੀ ਇਹ।
ਹੂੰ। ਹੂੰ।
ਬਸ ਉੱਥੇ ਗੇੜਾ ਦੇ ਦੇਵੇ, ਕੋਈ ਸ਼ਹਿਰ ਖੜ ਕੇ ਗੇੜਾ ਦੇ ਦੇਵੇ, ਐ ਗੇੜਾ ਦਿੰਦਾ ਤੁਰਿਆ ਆਵੇ। ਔਰ ਰੌਲਾ ਤਾਂ ਮੌਸਮ ਖਰਾਬ ਹੋ ਜਾਂਦਾ ਉੱਥੇ।
ਉਹ ਤਾਂ ਵਿਚਾਰੀ ਕਹੀ ਜਾਂਦੀ ਹੈ, ਕਹਿੰਦੀ ਚਲਾਓ ਵਧੀਆ, ਮੈਂ ਤੁਹਾਡਾ ਸਾਥ ਦਊਂਗੀ, ਚਲਾਓ ਕੰਮ।
ਤੇ
ਆਵੇ ਚੱਪਲਾਂ ਪਈਆਂ ਪੁੱਤ।
ਆਏ ਕੋ ਕਰਦੇ ਆ ਪ੍ਰੋਗਰਾਮ ਕੋਈ, ਐ ਨਹੀਂ ਸਰਨਾ ਗਾ, ਸਿਸਟਮ ਤਾਂ ਕੋਈ ਚਲਾਉਣਾ ਹੀ ਪਊਗਾ, ਕੋਈ ਚਲਾਉਣਾ ਵੀ ਚੰਗਾ ਜਿਹਾ, ਸਾਰਿਆਂ ਨੂੰ ਸੋਹਣਾ ਲੱਗੇ। ਇਹ ਨਾ ਹੋਵੇ ਆਪਾਂ ਉਹ ਜਿਹੇ ਤੇ ਡਿੱਗ ਪਗੇ ਤੇ ਆਪਾਂ ਉਧਰ ਹੀ ਜਾਈਏ। ਆਪਾਂ ਇਹ ਕੰਮ ਨਹੀਂ ਕਰਨਾ। ਤੇ ਆਪਾਂ ਨੂੰ ਪਕੌੜੇ ਤੂੰ ਬਣਾ ਲੈਣੀ, ਬ੍ਰੈਡ ਤੂੰ ਬਣਾ ਲੈਣੀ ਹੈ, ਸਬਜ਼ੀ ਸੁਬਜ਼ੀ ਘਰ ਲੈਣੀ, ਵਧੀਆ ਬਣਾ ਲੈਣੀ, ਟੌਪ ਦੀ ਚੀਜ਼ ਬਣਾ ਲੈਣੀ।
ਆਵੇ ਪਈ ਖਾਏ।
ਤੇ ਆਪਾਂ ਚੁੱਪ ਕਰਕੇ ਮੇਲੇ ਲਾਇਆ ਕਰੀਏ, ਕੁਛ ਨਹੀਂ ਹੁੰਦਾ। ਸਕੂਟਰੀ ਤੇ ਬਹਿ ਕੇ ਸਮਾਨ ਰੱਖ ਕੇ, ਉਹ ਦੋ ਡਿੱਗੀਆਂ ਸੱਚ ਆਪਣੇ ਕੋਲੇ ਹੈਗੀਆਂ, ਇੱਕ ਮੂਹਰੇ ਰੱਖ ਲਈ, ਇੱਕ ਵਿਚਾਲੇ ਰੱਖ ਲਈ, ਬਣਾ ਕੇ ਘਰੋਂ ਸਮਾਨ ਲੈ ਕੇ ਬੈਠਿਆਂ ਨੂੰ ਵੇਚਣਾ ਹੀ ਹੈ ਸਕੂਟਰੀ ਤੇ।
ਹਾਂ, ਸਕੂਟਰੀ ਤੇ, ਹਾਂ, ਸਕੂਟਰੀ ਤੇ ਦੋ ਵਜੇ ਨੂੰ ਆ ਗਏ ਜਿਵੇਂ ਬੱਚਿਆਂ ਨੇ।
ਹਾਂ, ਬੱਚੇ ਘੰਟਾ ਲਾ ਲਿਆ ਉੱਥੇ ਬਹਿ ਕੇ, ਲੱਭਾ ਟਾਟ ਲਿਆਵਾਂਗੇ ਨਵਾਂ,
ਮੇਰੀ ਗੱਲ ਸੁਣੋ, ਮੇਰੀ ਇੱਕ ਗੱਲ ਸੁਣੋ, ਜਿਵੇਂ ਹਰ ਐਤਵਾਰ ਬਾਬੇ ਦੇ ਉਹ ਬਾਬੇ ਦੇ ਗੁਰੂ ਸਾਹਿਬ ਜੈ ਜੈਮਾ ਦੇ ਹਰ ਐਤਵਾਰ
ਬੱਚਿਆਂ ਦੀਆਂ ਖੇਡਾਂ ਖੂਡਾਂ ਲਿਆ ਕੇ ਰੱਖ ਲਏ ਯਾਰ।
ਆਈ
ਬਹੁਤ ਬਹੁਤ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ, ਇੱਦਾਂ ਹੀ ਸਾਡੇ ਬਲੌਗ ਨਾਲ ਜੁੜੇ ਰਹੋ।
ਦੋ ਮੈਂ ਦੇ ਮੈਂ ਧੋਲੀ ਚੰਗਾ
ਸਾਨੂੰ ਵੱਧ ਤੋਂ ਵੱਧ ਸਪੋਰਟ ਦੀ ਲੋੜ ਹੈ।
ਧੋ ਲਾ, ਧੋ ਲਾ। ਆਈ ਆਣਾ ਤੇਰਾ ਗਿੱਲਾ ਹੋ ਜਾਊ।
ਤੁਹਾਡੇ ਭੈਣ ਭਰਾਵਾਂ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਮਿਹਰ ਭਰੇ ਹੱਥ ਰੱਖੇ।
ਉਹੀ ਛੱਡਿਆ ਕਰ।
ਯੂਟਿਊਬ ਫੈਮਿਲੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਆ ਵੀ ਚੱਪਲਾਂ ਪਈਆਂ ਪੁੱਤ।
ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।